ਚੌਥੀ ਮੀਟਿੰਗ ਆ। ਡੀਸੀ ਸਾਹਿਬ ਨੇ ਪਟਿਆਲੇ ਦੀਆਂ ਕਿਸਾਨ ਜਥੇਬੰਦੀਆਂ ਨੂੰ ਬੁਲਾਉਂਦੇ ਨੇ ਟਾਈਮ ਦੇ ਕੇ, ਪਰ ਚੌਥੀ ਦਫਾ ਹੋ ਗਿਆ ਵੀ ਡੀਸੀ ਸਾਹਿਬ ਕੋਲ ਪਟਿਆਲੇ ਜ਼ਿਲ੍ਹੇ ਦੇ ਪੂਰੇ ਸੰਯੁਕਤ ਮੋਰਚੇ ਦੇ ਅੱਜ ਕਿਸਾਨ, ਉਹਨਾਂ ਦੇ ਆਗੂ, ਸੂਬਾ ਪ੍ਰਧਾਨ ਤੱਕ ਇੱਥੇ ਯੂਨੀਅਨਾਂ ਦੇ ਆਏ ਹੋਏ ਨੇ, ਪਰ ਪਟਿਆਲੇ ਦੀ ਡੀਸੀ ਮੈਡਮ ਸਾਹਿਬ ਨੂੰ ਇਹ ਕਿਸਾਨਾਂ ਦਾ ਦੁੱਖ ਦਰਦ ਸੁਣਨ ਵਾਸਤੇ ਉਹਨਾਂ ਕੋਲ ਟਾਈਮ ਨਹੀਂ ਹੈਗਾ। ਇਹ ਇਹ ਨਹੀਂ ਹੈਗੀ ਗੱਲ ਕਿ ਕਿਸਾਨ ਸਿੱਧਾ ਆਪਣੇ ਆਪ ਆ ਜਾਂਦੇ ਨੇ। ਪਹਿਲਾਂ ਕਿਸਾਨਾਂ ਨੂੰ ਇਹੋ ਜਿਹੇ ਰੁਝੇਵੇਂ ਭਰੇ ਟਾਈਮ ਦੇ ਵਿੱਚ ਮੀਟਿੰਗ ਦਾ ਸੱਦਾ ਆਉਂਦਾ ਤੇ ਮੀਟਿੰਗ ਕਰਨ ਵਾਸਤੇ ਜਦੋਂ ਕਿਸਾਨ ਆਉਂਦੇ ਨੇ ਤਾਂ ਉੱਥੇ ਕੋਈ ਅਧਿਕਾਰੀ, ਡੀਸੀ ਸਾਹਿਬ ਚੌਥੀ ਮੀਟਿੰਗ ਹੋ ਗਈ ਲਗਾਤਾਰ, ਇੱਥੇ ਪਹੁੰਚਦੇ ਨਹੀਂ ਹੈਗੇ। ਤੇ ਦੋ ਵਾਰ ਡੀਸੀ ਸਾਹਿਬ ਨੂੰ ਮੰਗ ਪੱਤਰ ਜੋ ਪਟਿਆਲੇ ਜ਼ਿਲ੍ਹੇ ਦੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਤੇ ਹੋਰ ਵੀ ਇਲਾਕੇ ਦੀਆਂ ਸਮੱਸਿਆਵਾਂ ਨੇ, ਉਹਨਾਂ ਬਾਰੇ ਦੇ ਚੁੱਕੇ ਆ ਤੇ ਸਾਡੇ ਨਾਲ ਵਾਅਦਾ ਕਰਿਆ ਜਾਂਦਾ ਕਿਸਾਨਾਂ ਨਾਲ ਕਿ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਹੱਲ ਕੀਤੀਆਂ ਜਾਣਗੀਆਂ, ਪਰ ਹੱਲ ਕਰਨ ਦੀ ਬਜਾਏ ਜਿਹੜੇ ਸਾਡੇ ਨਾਲ ਪਿਛਲੀਆਂ ਮੀਟਿੰਗਾਂ ਦੇ ਵਿੱਚ ਗੱਲਾਂ ਕੀਤੀਆਂ ਸੀਗੀਆਂ ਵੀ ਤੁਹਾਡੀ ਸਰਕਾਰ ਤੱਕ ਇਹ ਗੱਲ ਪਹੁੰਚ ਚੁੱਕੀ ਆ, ਵੀ ਇੰਨੀ ਕੁ ਗੱਲ ਹੋ ਚੁੱਕੀ ਆ, ਪਰ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਅਫਸਰ ਸਾਹਿਬਾਨ ਪਹੁੰਚੇ ਸੀਗੇ ਉਹਨਾਂ ਨੇ ਉਹ ਗੱਲਾਂ ਤੋਂ ਸਾਫ਼ ਇਨਕਾਰ ਕੀਤਾ। ਇਸ ਤੋਂ ਸਾਨੂੰ ਪੂਰੇ ਸੰਯੁਕਤ ਮੋਰਚੇ ਨੇ ਅੱਜ ਇਸ ਮੀਟਿੰਗ ਦਾ ਬਾਈਕਾਟ ਕੀਤਾ ਤੇ ਸਾਨੇ ਪੂਰਾ ਡੀਸੀ ਸਾਹਿਬ ਤੇ ਸਾਨੂੰ ਗਿਲਾ ਇਸ ਚੀਜ਼ ਦਾ ਕਿ ਇਹ ਜਿਹੜਾ ਕੰਮ ਆ ਐਡੇ ਵੱਡੇ ਅਹੁਦੇ ਤੇ ਬੈਠ ਕੇ ਅਫਸਰਾਂ ਨੂੰ ਕਰਨਾ ਨਹੀਂ ਚਾਹੀਦਾ। ਕਿਸਾਨਾਂ ਨਾਲ ਝੂਠੇ ਲਾਰੇ ਇਹ ਲੀਡਰਾਂ ਦਾ ਕੰਮ।